ਗ੍ਰਿਫਤਾਰ ਕਰਨ ਵਾਲੀ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ ਸਮਾਨ ਚੋਰੀ ਕਰਨ ਵਾਲੀ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਆ ਇਹਨੂੰ ਪਿੰਡਾਂ ਵਿੱਚ ਨਹੀਂ ਵੜਨ ਦੇਣਾ। ਉਹ ਬੜੇ ਬੇਸ਼ਰਮ ਆਏ ਸਰਕਾਰ ਦੇ ਮੰਤਰੀ। ਇੱਕ ਪਾਸੇ ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਆ, ਦੂਜੇ ਪਾਸੇ ਸਾਡੇ ਨਾਲ ਜੋ ਕੀਤਾ ਉਹ ਸਾਰੀ ਦੁਨੀਆ ਦੇ ਸਾਹਮਣੇ ਆ। ਔਰ ਜਿੱਦਣ ਉੱਨੀ ਤਰੀਕ ਨੂੰ ਇਹ ਪ੍ਰੋਗਰਾਮ ਕਰ ਕਰ ਰਹੇ ਸੀਗੇ, ਉਹ ਪੰਜਾਬ ਦੇ ਮੰਤਰੀ ਆਪਣਾ ਜਿਹੜਾ ਪੂਰਾ ਜਿਹੜਾ ਉਹ ਦੇਖ ਰਹੇ ਸੀ ਔਰ ਆਪਣੀਆਂ ਖੁਸ਼ੀਆਂ ਮਨਾ ਰਹੇ ਸੀਗੇ। ਔਰ ਕਰਨਾਲ ਘਨੌਰ ਨੂੰ ਇੱਥੇ ਜ਼ਿੰਮੇਵਾਰੀ ਦਿੱਤੀ ਸੀਗੇ ਕਿ ਜਿੰਨੀਆਂ ਤੋਂ ਵੱਧ ਵੱਧ ਟਰਾਲੀਆਂ, ਜਿੰਨੇ ਤੋਂ ਵੱਧ ਤੋਂ ਵੱਧ ਟਰੈਕਟਰ ਆ, ਜਿੰਨੇ ਏਸੀ ਆ, ਜਿਹੜਾ ਵੀ ਸਿਲੰਡਰ ਆ, ਜਿੰਨਾ ਵੀ ਸਮਾਨ ਤੇਰਾ ਹੈਗਾ, ਤੂੰ ਇਸ ਨੂੰ ਲੁੱਟ ਕੇ ਲੈ ਜਾ। ਔਰ ਮੈਂ ਤੁਹਾਨੂੰ ਦੱਸ ਦਿੰਦਾ, ਇਹ ਕੋਈ ਸਰਕਾਰ ਨਹੀਂ, ਇਹ ਲੋਕਾਂ ਦਾ ਟੋਲਾ। ਆਪਾਂ ਇਹਨਾਂ ਨੂੰ ਰਲ ਮਿਲ
ਅਹੁਦਿਆਂ ਦੇ ਲੋਕਾਂ ਦੇ ਸਟੇਜਾਂ ਤੇ ਜਾ ਕੇ ਖਲੋ ਕੇ ਸਾਡੀਆਂ ਧੀਆਂ ਭੈਣਾਂ ਸਾਂਝੀਆਂ, ਸਾਡੇ ਫਲਾਣੇ ਸਾਂਝੇ ਆ, ਤੁਸੀਂ ਕੋਈ ਬਾਈ ਨਹੀਂ ਵੇਖੀ, ਕੋਈ ਭੈਣ ਨਹੀਂ ਵੇਖੀ, ਕਿਸੇ ਦਾ ਸਿਲੰਡਰ ਨਹੀਂ ਛੱਡਿਆ। ਇਹ ਬੜੀਆਂ ਸ਼ਰਮ ਵਾਲੀਆਂ ਗੱਲਾਂ ਆ। ਇਸ ਕਰਕੇ ਭਾਈ ਇਹਦੇ ਵਿਰੋਧ ਦੇ ਵਿੱਚ ਲੋਕਾਂ ਦੇ ਅੰਦਰ ਬਹੁਤ ਵਿਰੋਧ ਆ। ਉਹ ਵਿਰੋਧ ਆਪਣਾ ਦਰਜ ਕਰਨਾ ਇਹ ਲੋਕਾਂ ਦਾ ਮੌਲਿਕ ਅਧਿਕਾਰ ਆ ਤੇ ਇਹ ਅਧਿਕਾਰ ਤੇ ਸਾਨੂੰ ਚਾਹੀਦਾ ਹੀ ਆ ਨਾ। ਅਸੀਂ ਆਪਣਾ ਰੋਸ ਤੇ ਜ਼ਾਹਰ ਕਰ ਹੀ ਸਕਦੇ ਆ। ਬਾਕੀ ਸਰਕਾਰਾਂ ਦੇ ਕੋਲ ਬੜਾ ਕੁਝ ਹੁੰਦਾ ਹੈ, ਸਭ ਕੁਝ ਕਰ ਸਕਦੀਆਂ, ਜੰਤਰ ਤੰਤਰ ਸਭ ਇਹਨਾਂ ਦੇ ਕੋਲ ਆ। ਇਹ ਹਰ ਟਾਈਮ ਜਦੋਂ ਮਰਜ਼ੀ ਜੋ ਮਰਜ਼ੀ ਇਹ ਵਰਤ ਸਕਦੀਆਂ ਆ। ਪਰ ਸਾਡੇ ਦੁੱਖ ਦੀ ਗੱਲ ਇਹ ਆ, ਦੇਸ਼ ਦੇ ਵਿੱਚ ਕੋਈ ਵੀ ਕ੍ਰਾਂਤੀ ਆਈ ਆ, ਆਜ਼ਾਦੀ ਆਈ ਆ, ਰਾਸ਼ਨ ਦੇ ਭੰਡਾਰ ਭਰੇ ਆ, ਚਾਹੇ ਕੋਈ ਵੀ ਕੰਮ ਕੀਤਾ। ਮੈਂ ਤੁਹਾਨੂੰ ਦੱਸ ਦਿਆਂ, ਤਾਮਿਲਨਾਡੂ ਦੇ ਵਿੱਚ ਨਾ ਗੁੰਡਾ ਟੈਕਸ ਲਾ ਕੇ ਉੱਥੋਂ ਦੇ ਲੋਕ ਟੈਕਸ ਲੈ ਕੇ ਗੱਡੀ ਐਂਟਰ ਹੋਣ ਦਿੰਦੇ ਸੀ। ਮੈਂ ਖੁਦ ਜਾ ਕੇ ਵੇਖਿਆ, ਆਪ ਟੈਕਸ ਵੇਖਿਆ। ਜਦੋਂ ਬਰਨਾਲਾ ਸਾਹਿਬ ਉੱਥੋਂ ਦੇ ਗਵਰਨਰ ਬਣੇ, ਉਹ ਪੰਜਾਬ ਪੁਲਿਸ ਲੈ ਕੇ ਗਏ ਇੱਥੋਂ। ਉਹਨਾਂ ਨੇ ਜਾ ਕੇ ਉਹ ਗੁੰਡਿਆਂ ਨੂੰ ਚੁੱਕਿਆ ਤੇ ਉੱਥੇ ਵੀ ਪਬਲਿਕ ਨੂੰ ਆਜ਼ਾਦੀ ਦਿੱਤੀ। ਉਹ ਅਸੀਂ ਇੰਨਾ ਕੁਝ ਕਰਕੇ ਵੀ ਕੁੱਟ ਖਾਣ ਵਾਸਤੇ ਹੀ ਆ, ਆਪਣੇ ਭਰਾਵਾਂ ਨੂੰ ਆਪਣੇ ਭਰਾਵਾਂ ਨਾਲ ਲੜਾ ਕੇ ਭਾਈ ਇਹਨਾਂ ਸਰਕਾਰਾਂ ਨੇ ਆਪਣੀਆਂ ਰੋਟੀਆਂ ਸੇਕੀਆਂ ਆ। ਇਸ ਕਰਕੇ ਇਹਨਾਂ ਨੂੰ ਇਹਨਾਂ ਦਾ ਬੇੜਾ ਗਰਕ ਇਹਨਾਂ ਦਾ ਸਾਡਾ ਹੱਕ ਬਣਦਾ ਹੀ ਆ ਨਾ। ਸੈਂਟਰ ਸਰਕਾਰ ਮੁਰਦਾਬਾਦ।
ਜੱਤੀ। ਅੱਜ ਅਸੀਂ ਗਲਤ ਜਿਹੜਾ ਫੈਸਲਾ ਕਰਕੇ ਅੱਜ ਸਰਕਾਰ ਬਣਾਈ। ਅੱਜ ਕਿਸਾਨਾਂ ਦੇ ਜੋ ਵੀ ਅੱਜ ਹੋਇਆ, ਤੁਹਾਨੂੰ ਸਾਰਿਆਂ ਨੂੰ ਪਤਾ। ਉੱਨੀ ਤਰੀਕ ਨੂੰ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਜਿੱਦਾਂ ਵੀ ਇਹ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਜਿਹੜਾ ਭਗਵੰਤ ਬੁੱਚੜ ਅੱਜ ਬੈਂਸਲ ਵਾਲੀ ਸਮਝਿਆ, ਜਿਹਨੇ ਕਿਸਾਨਾਂ ਤੇ ਤਸ਼ੱਦਦ ਕੀਤਾ ਔਰ ਇੱਥੋਂ ਤੱਕ ਇੱਕ ਲਾਲ ਘਨੌਰ ਨੇ ਸਾਰਾ ਪਹਿਲਾਂ ਇੰਤਜ਼ਾਮ ਕੀਤਾ ਸੀ, ਕਿਸਾਨਾਂ ਦੀਆਂ ਟਰਾਲੀਆਂ ਲੁੱਟ ਕੇ ਲੈ ਗਏ ਔਰ ਉਹਨਾਂ ਨੇ ਜਾ ਕੇ ਰਿਸ਼ਤੇਦਾਰਾਂ ਤੋਂ, ਉਹਨਾਂ ਦੀ ਖਾਸ ਭੂਆ ਦਾ ਮੁੰਡਾ, ਉਹਦੇ ਘਰੋਂ ਆਪਾਂ ਨੂੰ ਟਰਾਲੀਆਂ ਮਿਲੀਆਂ। ਮਤਲਬ ਇਸ ਤੋਂ ਆਪਾਂ ਸਾਬਤ ਕਰਦੇ ਹਾਂ ਕਿ ਇਹ ਸਰਕਾਰ ਜਿਹੜੀ ਆ, ਇਹ ਚੋਰਾਂ ਦੀ ਸਰਕਾਰ ਆ। ਇਹ ਨਾਦਰ ਸ਼ਾਹ ਅਬਦਾਲੀ ਵਾਂਗੂ ਸਾਨੂੰ ਲੁੱਟਣ ਵਾਸਤੇ ਆਈ ਹੋਈ ਆ। ਅੱਜ ਕੇਜਰੀਵਾਲ ਦਿੱਲੀ ਤੋਂ ਡਰਦਾ ਪੰਜਾਬ ਦੇ ਵਿੱਚ ਆ ਕੇ ਬੈਠਾ। ਸਿਸੋਦੀਆ ਨੂੰ ਜਿਹੜਾ ਪੰਜਾਬ ਦਾ ਇੰਚਾਰਜ ਲਾਤਾ, ਜੈਨ ਨੂੰ ਸਹਾਇਕ ਇੰਚਾਰਜ ਲਾਤਾ। ਇਹਨਾਂ ਨੇ ਪਹਿਲੋਂ ਟਿਕਟਾਂ ਦੇਣ ਵੇਲੇ ਵੀ ਇਹਨਾਂ ਭਈਆਂ ਨੇ ਪੰਜਾਬ ਦੇ ਲੋਕਾਂ ਨੂੰ ਲੁੱਟਿਆ ਔਰ ਟਿਕਟਾਂ ਵੇਚੀਆਂ। ਹੁਣ ਉਹ ਹੀ ਫੇਰ ਆਣ ਕੇ ਪੰਜਾਬ ਦੇ ਇੰਚਾਰਜ ਲਾ ਦਿੱਤੇ ਆ। ਉਹ ਸਾਡੇ ਪੰਜਾਬ ਨੂੰ ਲੁੱਟਣਗੇ ਅਤੇ ਕੁੱਟਣਗੇ। ਇਸ ਤਰ੍ਹਾਂ ਇਸੇ ਤਰ੍ਹਾਂ ਸਾਨੂੰ ਜਿਹੜੇ ਰਾਜ ਸਭਾ ਦੇ ਮੈਂਬਰ ਸੀਗੇ, ਉਹ ਵੀ ਸਾਨੂੰ ਇਹਨਾਂ ਨੂੰ ਪੰਜਾਬ ਤੋਂ ਨਹੀਂ ਲੱਭੇ, ਸਾਰੇ ਬਾਹਰੋਂ ਲਿਆਣ ਕੇ ਇਹਨਾਂ ਨੇ ਇੱਥੇ ਲਾਏ ਆ। ਅਸੀਂ ਜਿਹੜੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਉੱਨੀ ਤਰੀਕ ਨੂੰ ਇਹਨਾਂ ਦੇ ਸੈਂਟਰ ਗੌਰਮੈਂਟ ਦੇ ਜਿਹੜੇ ਤਿੰਨ